6-7 ਸਾਲ ਹੋਏ ਸੀ ਵਿਆਹ ਹੋਏ ਨੂੰ ਤੇ ਘਰ ਵਾਲੀ ਚੋਰੀਓਂ ਹੋਈ ਘਰ ਵਾਲੇ ਤੋਂ ਕਹਿੰਦੀ ਆ ਮੈਂ ਸਟੂਡੈਂਟ ਸੈਂਟਰ ਦੇ ਵਿੱਚ ਲੱਗੀ ਆ, ਪਰ ਉਦੋਂ ਬਾਅਦ ਪਤਾ ਲੱਗਦਾ ਕਿ ਉਹ ਮਸਾਜ ਸੈਂਟਰ ਦੇ ਵਿੱਚ ਲੱਗੀ ਹੋਈ ਸੀ। ਜਦੋਂ ਉਹਦਾ ਮੁੰਡੇ ਦਾ ਯਾਰ ਦੋਸਤ ਉੱਥੇ ਜਾਂਦਾ ਮਸਾਜ ਕਰਾਉਣ, ਤਾਂ ਜਦੋਂ ਉਹ ਕੁੜੀ ਨੂੰ ਆਪਦੀ ਨੂੰ ਭਾਬੀ ਨੂੰ ਵੇਂਹਦਾ ਤਾਂ ਉਹ ਵੀ ਸੋਚਦਾ ਵੀ ਤੂੰ ਇੱਥੇ ਕੀ। ਉਹ ਮਿੰਨਤਾਂ ਕਰਦੀ ਆ ਵੀ ਆਪਦੇ ਭਰਾ ਨੂੰ ਨਾ ਦੱਸੀ, ਜਾਣੀ ਕਿ ਮੇਰੇ ਘਰ ਵਾਲੇ ਨੂੰ ਦੱਸੀ। ਉਹ ਆ ਕੇ ਪੈਗ ਪੁੱਗ ਲਾ ਕੇ ਜਦੋਂ ਉਹਨੂੰ ਦੱਸਦਾ, ਇਹ ਵੀ ਫੜਦਾ। ਉਸ ਤੋਂ ਬਾਅਦ ਕਲੇਸ਼ ਪੈਂਦਾ, ਬੁਰਾ ਹਾਲ ਹੁੰਦਾ, ਪੰਚਾਇਤ ਇਕੱਠੀ ਹੁੰਦੀ ਆ, ਮਾਂ ਪਿਓ ਆਉਂਦਾ, ਪਰ ਫਿਰ ਵੀ ਕੁੜੀ ਇਹ ਗੱਲ ਕਹਿੰਦੀ ਆ ਵੀ ਮੈਂ ਉੱਥੇ ਲੱਗਣਾ, ਮੈਂ ਕਿਸੇ ਦੇ ਥੱਲੇ ਨਹੀਂ ਝਾਕਣਾ, ਮੈਂ ਆਪਦੇ ਸ਼ੌਂਕ ਆਪ ਪੂਰੇ ਕਰਨੇ ਆ। ਇਹ ਬੰਦਾ ਕਹਿੰਦਾ ਮੇਰੇ ਕੋਲ ਵਾਧੂ ਪੈਸਾ, ਤੂੰ ਇਹ ਗੱਲਾਂ ਚੀਜ਼ ਕੀ ਕਰਦੀ ਆ? ਆਪਾਂ ਉਹ ਬੰਦੇ ਨਾਲ ਗੱਲ ਕਰਦੇ ਹਾਂ ਜਿਹੜਾ ਬੰਦਾ ਕਹਿੰਦਾ ਮੇਰੀ ਜ਼ਿੰਦਗੀ ਖਰਾਬ ਹੋ ਗਈ, ਮੈਂ 6-7 ਸਾਲ ਵਧੀਆ ਨਜ਼ਾਰੇ ਨਾਲ ਕੱਢੇ ਸੀ, ਪਰ ਆਹ ਸਾਲ ਦੇ ਵਿੱਚ ਮੇਰਾ ਸਭ ਕੁਝ ਤਬਾਹ ਹੋ ਗਿਆ। ਤੇ ਕੁੜੀਆਂ ਨੇ ਜੋ ਕੁਛ ਕਿਸੇ ਪਿੱਛੇ ਲੱਗ ਕੇ ਕੰਮ ਕਰਦੀਆਂ, ਉਹ ਗਲਤ ਆ। ਆ ਜਾ ਬਈ, ਮਾੜਾ ਜਿਹਾ ਖਿੱਚ ਕੇ ਉਹ ਬੰਦੇ ਨਾਲ ਕਰਦੇ ਹਾਂ ਗੱਲ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਕਿ ਇਹ ਜੀ ਵੀ ਜਦੋਂ ਬੰਦੇ ਦਾ ਵਿਆਹ ਹੁੰਦਾ, ਸਭ ਕੁਝ ਹੁੰਦਾ, ਬੰਦੇ ਦੇ ਵਿਸ਼ਵਾਸ ਇੰਨਾ ਕੁ ਹੁੰਦਾ, ਉਧਰੋਂ ਜਨਾਨੀ ਨੂੰ ਇੰਨਾ ਵਿਸ਼ਵਾਸ ਹੁੰਦਾ, ਪਰ ਪਤਾ ਨਹੀਂ ਜਦੋਂ 5-7 ਸਾਲ ਲੰਘਦੇ ਆ, ਉਦੋਂ ਬਾਅਦ ਕਿਉਂ ਇੱਕ ਦੂਜੇ ਨਾਲੋਂ ਮੋਹ ਤੋੜ ਹੋ ਜਾਂਦੇ ਆ, ਪਾਸੇ ਵਾਲੀਆਂ ਚੀਜ਼ਾਂ ਕਿਉਂ ਚੰਗੀਆਂ ਲੱਗਣ ਲੱਗ ਜਾਂਦੀਆਂ। ਬਾਈ ਨਾਲ ਆਪਾਂ ਗੱਲ ਕਰਦੇ ਹਾਂ। ਇਹਨੂੰ ਉਹਦੀ ਘਰ ਵਾਲੀ ਕਹਿੰਦੀ ਜੀ ਮੈਂ ਸੈਂਟਰ 'ਚ ਲੱਗਣਾ, ਪਰ ਐਂ ਨਹੀਂ ਦੱਸਿਆ ਕਿਹੜੇ ਸੈਂਟਰ 'ਚ ਲੱਗਣਾ। ਥੋੜ੍ਹੇ ਟਾਈਮ ਬਾਅਦ ਜਦੋਂ ਪਤਾ ਲੱਗਿਆ ਤੇ ਪਤਾ ਇਹ ਲੱਗਿਆ ਵੀ ਉਹ ਮਸਾਜ ਸੈਂਟਰ 'ਚ ਲੱਗੀ ਸੀ, ਉੱਥੇ ਗਲਤ ਸੀ। ਤੇ ਉੱਥੋਂ ਉਦੋਂ ਬਾਅਦ ਇਹਨਾਂ ਦਾ ਰੌਲਾ ਪੈ ਗਿਆ, ਤਲਾਕ ਤੱਕ ਗੱਲ ਉੱਠ ਗਈ। ਤਾਂ ਆਪਾਂ ਪੁੱਛਦੇ ਹਾਂ ਕੀ ਗੱਲਬਾਤ ਹੋਈ ਹੈ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਬਾਈ?
ਵਧੀਆ ਬਾਈ।
ਕੀ ਗੱਲਬਾਤ ਬਣੀ, ਕਿੰਨਾ ਚਿਰ ਹੋ ਗਿਆ ਤੁਹਾਡੇ ਵਿਆਹ ਹੋਏ ਨੂੰ?
ਬਾਈ ਵਿਆਹ ਨੂੰ ਤਾਂ ਹੋ ਗਏ ਵਾਹਵਾ ਟਾਈਮ ਹੋ ਗਿਆ, 5-6 ਸਾਲ ਹੀ ਹੋ ਗਏ।
ਅੱਛਾ।
ਤੇ ਜਵਾਕ ਹੀ ਹੈ, ਜਵਾਕ ਵੀ ਹੈ ਮੇਰੇ ਦੋ ਬਾਈ।
ਠੀਕ ਹੈ।
ਤੇ ਕੁੜੀ ਤੇ ਮੁੰਡਾ। ਤੇ ਮੇਰੀ ਘਰ ਵਾਲੀ ਬਈ ਯਾਰ ਮੈਨੂੰ ਧੋਖਾ ਦਿੰਦੀ ਸੀਗੀ, ਮੈਨੂੰ ਦੱਸਿਆ ਨਹੀਂ ਉਹਨੇ। ਮੈਨੂੰ ਕਹਿ ਦਿਆ ਕਰੇ ਵੀ ਮੈਂ ਸੈਂਟਰ 'ਚ ਲੱਗੀ ਹਾਂ, ਸੈਂਟਰ 'ਚ ਲੱਗੀ ਹਾਂ। ਮੈਨੂੰ ਨਹੀਂ ਪਤਾ ਸੀਗਾ, ਮੈਨੂੰ ਤਾਂ ਐਂ ਸੀਗਾ ਸਟੱਡੀ ਸੈਂਟਰ ਹੋਊਗਾ ਕੋਈ ਜਾਂ ਆਈਲੈਟਸ ਸੈਂਟਰ ਹੋਊਗਾ ਕੋਈ ਇੱਦਾਂ ਦਾ ਕੁਛ ਜਿੱਥੇ ਉਹ ਪੜ੍ਹਦੀ ਪੁੜ੍ਹਦੀ ਹੋਊਗੀ ਕੁਛ, ਕਿਉਂਕਿ ਮੈਂ ਬਾਹਲਾ ਧਿਆਨ ਨਹੀਂ ਦਿੰਦਾ ਸੀ, ਕਿਉਂਕਿ ਬਾਈ ਬਿਜੀ ਬਾਹਲਾ ਹੁੰਦਾ ਸੀਗਾ। ਤੇ ਜਦੋਂ ਮੈਨੂੰ ਪਤਾ ਲੱਗਿਆ ਬਈ, ਕਿਸੇ ਦੇ ਥਰੂ ਪਤਾ ਲੱਗਿਆ, ਤਾਂ ਮੈਨੂੰ ਨਹੀਂ ਪਤਾ ਸੀਗਾ ਮੇਰੀ ਘਰ ਵਾਲੀ ਮਸਾਜ ਸੈਂਟਰ ਦੇ ਵਿੱਚ ਕੰਮ ਕਰਦੀ ਹੈ, ਜਿੱਥੇ ਜਿਸਮ ਫਰੋਸ਼ੀ ਦਾ ਧੰਦਾ ਵੀ ਚੱਲਦਾ ਬਈ।
ਅੱਛਾ, ਤੇਰੀ ਘਰ ਵਾਲੀ ਜਾਣੀ ਕਿ ਮਸਾਜ ਸੈਂਟਰ 'ਚ ਲੱਗੀ ਸੀ, ਤੈਨੂੰ ਇਹ ਨਹੀਂ ਦੱਸਿਆ ਵੀ ਤੂੰ ਉਹਨੂੰ ਐਂ ਕਹੀ ਕਿ ਮੈਂ ਸੈਂਟਰ ਸੈਂਟਰ, ਤੈਨੂੰ ਇਹ ਲੱਗੀਗਾ ਸਟੂਡੈਂਟ ਸੈਂਟਰ ਆ। ਤੇ ਬਾਅਦ 'ਚ ਪਤਾ ਲੱਗਿਆ, ਪਤਾ ਕਿਵੇਂ ਲੱਗਿਆ ਤੁਹਾਨੂੰ ਇਹ?
ਪਤਾ ਬਈ ਇੱਦਾਂ ਲੱਗਿਆ ਵੀ ਮੈਂ ਬਾਈ ਬਾਹਲਾ ਧਿਆਨ ਨਹੀਂ ਦਿੰਦਾ ਹਨਾ, ਮੈਨੂੰ ਐਂ ਹੁੰਦਾ ਯਾਰ ਮੇਰੀ ਘਰ ਵਾਲੀ ਮੇਰੇ ਲਈ ਸਹੀ ਆ।
ਵਿਸ਼ਵਾਸ ਸੀ?
ਪੂਰਾ ਵਿਸ਼ਵਾਸ ਸੀ ਬਈ, ਮਤਲਬ ਇਹ ਕਹਿ ਦਈਏ ਯਾਰ ਆਪਾਂ ਇੱਟ ਤੇ ਪੱਥਰ ਤੇ ਲਕੀਰ ਹੁੰਦੀ ਹੈ ਜਿਵੇਂ, ਉਹ ਮਿਟ ਨਹੀਂ ਸਕਦੀ। ਠੀਕ ਹੈ, ਤੇ ਉਵੇਂ ਸੀ ਮੇਰੇ ਦਿਲ ਦੇ ਉੱਤੇ ਬਸ ਉਹਦਾ ਪ੍ਰੇਮ ਸੀ ਉਹਦੇ ਨਾਲ ਮੇਰਾ ਯਾਰ ਇੰਨਾ ਵੀ ਮੈਨੂੰ ਕੋਈ ਉਹਦੇ 'ਤੇ ਐ ਨਹੀਂ ਸੀਗਾ ਵੀ ਯਾਰ ਉਹ ਮੈਨੂੰ ਧੋਖਾ ਦੇਊਗੀ ਜਾਂ ਮੈਨੂੰ ਝੂਠ ਬੋਲੂਗੀ ਹਨਾ। ਮੈਨੂੰ ਕਦੇ ਨਹੀਂ ਲੱਗਿਆ ਸੀਗਾ। ਪਰ ਮੈਨੂੰ ਪਤਾ ਕਿਵੇਂ ਲੱਗਦਾ ਬਈ, ਮੇਰਾ ਇੱਕ ਦੋਸਤ ਆ, ਜਿਗਰੀ ਦੋਸਤ ਆ, ਉਹ ਮੈਨੂੰ ਬਥੇਰਾ ਕਿਹਾ ਕਰੇ ਵੀ ਆਪਾਂ ਮਸਾਜ ਸੈਂਟਰ ਚੱਲ ਕੇ ਆਉਣੇ ਆ ਯਾਰ, ਵੀ ਮੇਰੇ ਨਾ ਸਰੀਰ ਦੀ ਥਕਾਵਟ ਆ ਜਿਹੜੀ ਬਹੁਤ ਜ਼ਿਆਦਾ ਰਹਿੰਦੀ ਆ, ਵੀ ਮੈਂ ਮਸਾਜ ਕਰਾ ਕੇ ਲਿਆਉਣੀ ਆ। ਰੋਜ਼ ਮੈਨੂੰ ਕਿਹਾ ਕਰੇ, ਪਰ ਮੇਰੇ ਕੋਲ ਟਾਈਮ ਨਹੀਂ ਹੁੰਦਾ ਸੀ। ਮੈਂ ਕਿਹਾ ਯਾਰ ਮੇਰੇ ਕੋਲ ਟਾਈਮ ਨਹੀਂ ਹੈਗਾ ਯਾਰ, ਮੇਰੇ ਕੋਲ ਟਾਈਮ ਹੁੰਦਾ ਤਾਂ ਮੈਂ ਤੇਰੇ ਨਾਲ ਚੱਲ ਵੜਦਾ। ਠੀਕ ਹੈ, ਉਹ ਕਹਿੰਦਾ ਚੱਲ ਮੈਂ ਜਾ ਵੜੂੰਗਾ ਇਕੱਲਾ ਚੱਲ। ਤੇ 2-3 ਦਿਨਾਂ ਤੋਂ ਬਾਅਦ ਉਹ ਸ਼ਾਇਦ ਉਹਨੇ ਮੈਨੂੰ ਕਿਹਾ ਵੀ ਸੀ ਵੀ ਆਪਾਂ ਚੱਲਦੇ ਹਾਂ, ਪਰ ਮੇਰੇ ਕੋਲ ਟਾਈਮ ਹੈ ਨਹੀਂ ਸੀ ਮੇਰੇ ਕੋਲ।
ਮੈਂ ਕਿਹਾ ਤੂੰ ਚੱਲ ਜਾ ਕੋਈ ਨਾ, ਅਤੇ ਉਹ ਜਾ ਵੜਿਆ, ਮੇਰਾ ਜਿਗਰੀ ਦੋਸਤ ਸੀਗਾ, ਠੀਕ ਹੈ। ਜਦੋਂ ਉਹ ਜਾਂਦਾ ਬਈ ਅਤੇ ਉਹ ਉੱਥੇ ਜਾ ਕੇ ਜਦੋਂ ਕਾਊਂਟਰ 'ਤੇ ਕਹਿੰਦਾ ਮੈਂ ਜਾ ਕੇ ਪੁੱਛਿਆ ਵੀ ਐਂ ਕਰਕੇ ਮਸਾਜ ਕਰਾਉਣੀ ਹੈ ਮੈਂ, ਵੀ ਕਿੰਨੇ ਰੁਪਏ ਲਓਗੇ? ਉਹ ਕਹਿੰਦੇ 2500 ਰੁਪਏ ਲਵਾਂਗੇ, ਵੀ 2000 ਰੁਪਏ ਨਾਲ ਲਵਾਂਗੇ ਐਕਸਟਰਾ ਜੇ ਤੁਸੀਂ ਆਪਦਾ ਗਲਤ ਕੰਮ ਵੀ ਕਰਨਾ ਕੋਈ, ਮਤਲਬ ਆਪਦਾ ਨਜ਼ਾਰੇ ਲੈਣੇ ਆ ਕੁੜੀ ਦੇ ਨਾਲ। ਅਤੇ ਉਸ ਤੋਂ ਬਾਅਦ ਉਹ ਕਹਿੰਦਾ ਚਲੋ, ਉਹ ਕਹਿੰਦਾ ਚਲੋ ਯਾਰ ਪੈਸੇ ਤਾਂ ਹੈਗੇ ਆ ਹੁਣ ਨਾ, ਵੀ ਆਪਾਂ ਇਹ ਵੀ ਹੈਗੇ ਆ ਵੀ ਤਰਸਦੇ ਹਾਂ ਇਹ ਚੀਜ਼ਾਂ ਨੂੰ। ਹਰ ਬੰਦੇ ਮੁੰਡੇ ਨੂੰ ਐਂ ਹੁੰਦਾ ਯਾਰ ਵੀ ਆਪਾਂ ਚਲੋ ਕੰਮ ਕੱਢ ਲਈਏ ਕੁਛ ਨਾ ਕੁਛ ਜਿਵੇਂ ਵੀ ਲੋਟ ਆਉਂਦਾ। ਆਫਰ ਚੱਲੀ ਜਾਂਦੀ ਸੀ ਵੀ ਜਿਹੜਾ 5000 ਦਾ ਕੰਮ ਹੋਣਾ ਸੀਗਾ ਉਹ 4000 ਦੇ ਵਿੱਚ ਹੁੰਦਾ ਸੀ, ਵਿੱਚ ਹੀ ਕੁੜੀ ਮਿਲਦੀ ਸੀਗੀ, ਠੀਕ ਹੈ। ਉਹ ਕਹਿੰਦਾ ਚੱਲ ਠੀਕ ਹੈ ਭੇਜ ਦਿਓ ਮੇਰੇ ਰੂਮ ਦੇ ਵਿੱਚ ਬਈ, ਹੈ ਨਾ। ਉਹ ਤੁਰ ਜਾਂਦਾ ਅਤੇ ਕਹਿੰਦਾ ਵੀ ਮੈਂ ਆਪਦੇ ਰੂਮ 'ਚ ਜਾ ਕੇ ਪਿਆ ਜਦੋਂ, ਹੈ ਨਾ, ਅਤੇ ਉੱਥੇ ਕੀ ਹੁੰਦਾ ਵੀ ਜਿਹੜੀ ਤੇਰੀ ਘਰ ਵਾਲੀ ਆ, ਠੀਕ ਹੈ, ਮੈਨੂੰ ਨਹੀਂ ਪਤਾ ਸੀਗਾ ਵੀ ਤੇਰੀ ਘਰ ਵਾਲੀ ਆ, ਠੀਕ ਹੈ। ਉਹਦਾ ਮੂੰਹ ਬੰਨਿਆ ਸੀਗਾ ਪਹਿਲਾਂ। ਜਦੋਂ ਆ ਕੇ ਮੇਰੇ ਐਕਸ ਉਹ ਕਰਨ ਲੱਗ ਗਈ ਨਾ, ਮਸਾਜ ਕਰਨ ਲੱਗੀ, ਮੈਂ ਕੱਪੜੇ ਲਾਹ ਕੇ ਪਿਆ ਸੀਗਾ। ਅਤੇ ਬਾਅਦ ਦੇ ਵਿੱਚ ਜਿਹੜਾ ਕੰਮ ਕਰਨਾ ਸੀਗਾ ਉਹ ਜਦੋਂ ਮੈਂ ਕਰਨ ਨੂੰ ਤਿਆਰ ਹੋਇਆ ਅਤੇ ਬਾਅਦ ਵਿੱਚ ਉਹਨੇ ਮੂੰਹ ਤੋਂ ਕੱਪੜਾ ਲਾਹਿਆ ਅਤੇ ਮੈਨੂੰ ਉਦੋਂ ਪਤਾ ਲੱਗਾ ਵੀ ਇਹ ਤਾਂ ਭਾਬੀ ਹੈ ਮੇਰੀ। ਉਦੋਂ ਹੀ ਮੈਂ ਖੜ੍ਹਾ ਹੋ ਗਿਆ ਵੀ ਭਾਬੀ ਤੂੰ ਆਹ ਕਿੱਧਰ? ਉਹ ਕਹਿੰਦੀ ਵੀ ਤੂੰ ਕਿੱਧਰ? ਉਹ ਕਹਿੰਦੀ ਭਾਬੀ ਤੂੰ ਆਹ ਕਿਹੜੇ ਕੰਮਾਂ 'ਚ ਪਈ ਆਂ? ਤੂੰ ਤਾਂ ਕਹਿੰਦੀ ਹੁੰਦੀ ਭਰਾ ਨੂੰ ਵੀ ਸੈਂਟਰ 'ਚ ਲੱਗੀ ਹਾਂ ਮੈਂ, ਅਤੇ ਤੂੰ ਆਹ ਕਿਹੜੇ ਕੰਮਾਂ 'ਚ ਆਈ ਹੋਈ ਆ? ਜਦੋਂ ਉਹਨੇ ਐਂ ਕਿਹਾ, ਕਹਿੰਦੀ ਬਾਈ ਬਣ ਕੇ ਤੇਰੇ ਪੈਰੀਂ ਹੱਥ ਲਾਉਣੀ ਆ ਵੀ ਤੂੰ ਮੇਰੇ ਘਰ ਵਾਲੇ ਨੂੰ ਦੱਸੀ, ਆਪਦੇ ਭਰਾ ਨੂੰ ਦੱਸੀ, ਜਿਹੜਾ ਕੁਛ ਕਰਨਾ ਕਰ ਲਾ ਮੇਰੇ ਨਾਲ, ਫ੍ਰੀ 'ਚ ਕਰਾ ਲਾ, ਕਰ ਲਾ, ਪੈਸੇ ਮੈਂ ਆਪੇ ਦੇ ਦੂੰਗੀ। ਉਹ ਕਹਿੰਦੇ ਨਹੀਂ ਭਾਬੀ ਇਹ ਤਾਂ ਤੇਰਾ ਕੰਮ ਧੱਕਾ ਹੈ ਨਾ, ਵੀ ਮੈਂ ਕਰਦਾ ਨਹੀਂ। ਅਤੇ ਉੱਥੇ ਕੱਪੜੇ ਪਾ ਕੇ ਕਹਿੰਦਾ ਮੈਂ ਉਹ ਮੇਰਾ ਲੈ ਜੀ ਤੁਰਿਆ ਆਇਆ, ਠੀਕ ਹੈ। ਉਸ ਤੋਂ ਬਾਅਦ ਉਹਨੇ ਮੈਨੂੰ ਦਾਰੂ ਪੀਤੀ ਦੇ ਵਿੱਚ ਦੱਸਿਆ। ਪਹਿਲਾਂ ਤਾਂ ਉਹਦਾ ਜੀਅ ਨਾ ਕਰੇ, ਮੈਨੂੰ ਕਹੇ ਮੈਂ ਦੱਸਾਂ ਕਿ ਨਾ ਦੱਸਾਂ ਤੈਨੂੰ, ਦੱਸਾਂ ਕਿ ਨਾ ਦੱਸਾਂ ਯਾਰ। ਵੀ ਉਹ ਕਹਿੰਦਾ ਯਾਰ ਮੈਂ ਉਹਨੂੰ ਪੁੱਛੀ ਗਿਆ ਵੀ ਕਿਵੇਂ ਲੱਗਿਆ ਮਸਾਜ ਕਰਾ ਕੇ, ਵੀ ਤੂੰ ਗਿਆ ਸੀ। ਉਹ ਕਹਿੰਦਾ ਯਾਰ ਤੈਨੂੰ ਦੱਸਾਂ ਕਿਵੇਂ ਦੱਸਾਂ ਯਾਰ, ਕਿਵੇਂ ਦੱਸਾਂ, ਮਤਲਬ ਐਂ ਹੀ ਕਰੀ ਗਿਆ। ਮੈਂ ਕਿਹਾ ਯਾਰ ਕੋਈ ਨਾ ਚੱਲ ਨਾ ਦੱਸ। ਫਿਰ ਅਸੀਂ ਦਾਰੂ ਪੀਤੀ, ਦਾਰੂ ਪੀਤੀ ਦੇ ਵਿੱਚ ਉਹ ਮੈਨੂੰ ਦੱਸਦਾ ਵੀ ਐਂ ਕਰਕੇ ਵੀ ਤੇਰੀ ਘਰ ਵਾਲੀ ਹੈ ਜਿਹੜੀ ਉਹ ਮਸਾਜ ਸੈਂਟਰ ਦੇ ਵਿੱਚ ਕੰਮ ਕਰਦੀ ਆ, ਜਿੱਥੇ ਜਿਸਮ ਫਰੋਸ਼ੀ ਦਾ ਧੰਦਾ ਵੀ ਚੱਲਦਾ। ਉੱਥੋਂ ਮੈਨੂੰ ਪਤਾ ਲੱਗਿਆ। ਉਹ ਤੋਂ ਬਾਅਦ ਬਈ ਮੈਨੂੰ ਜਦੋਂ ਇਹ ਚੀਜ਼ ਦਾ ਪਤਾ ਲੱਗਿਆ, ਮੈਂ ਉਹਦੇ ਨਾਲ ਲੜਿਆ ਆਪਣੇ ਦੋਸਤ ਨਾਲ ਵੀ ਯਾਰ ਤੂੰ ਆਹ ਕਿਹੜੀ ਗੱਲ ਬੋਲ ਰਿਹਾ ਯਾਰ। ਕਹਿੰਦਾ ਨਹੀਂ ਮੈਨੂੰ ਸਹੁੰ ਲੱਗੇ, ਕਹਿੰਦਾ ਮੈਂ ਝੂਠ ਨਹੀਂ ਬੋਲਦਾ, ਤੂੰ ਰਿਕਾਰਡ ਚੈੱਕ ਕਰ ਲਾ, ਉਹਦੇ ਪਿੱਛੇ ਜਾ ਕੇ ਵੇਖ ਲਾ, ਜਿਵੇਂ ਵੀ ਤੈਨੂੰ ਲੱਗਦਾ ਉਵੇਂ ਪਤਾ ਕਰਕੇ ਵੇਖ ਲਾ। ਅਤੇ ਮੇਰੇ ਦਿਲ ਦੇ ਵਿੱਚ ਵੱਜੀ ਯਾਰ, ਮੈਂ ਕਿਹਾ ਯਾਰ ਹੁੰਦਾ ਤਾਂ ਹੋਊਗਾ ਕੋਈ ਇੱਦਾਂ ਦਾ, ਪਰ ਮੈਨੂੰ ਵਿਸ਼ਵਾਸ ਵੀ ਬਹੁਤ ਸੀਗਾ ਬਈ ਵੀ ਇਹੋ ਜਿਹਾ ਕੰਮ ਹੋਣਾ ਨਹੀਂ, ਹੈ ਨਾ। ਮੈਂ ਕੀ ਕੀਤਾ ਬਈ, ਮੈਂ ਇੱਕ ਦਿਨ ਉਹਨੂੰ ਕਿਹਾ, ਮੈਂ ਕਿਹਾ ਤੂੰ ਚੱਲ ਜਾਂਦੀ ਆ ਕੰਮ 'ਤੇ? ਕਹਿੰਦੀ ਹਾਂ ਹਾਂ ਮੈਂ ਜਾਂਦੀ ਹਾਂ। ਮੈਨੂੰ ਤਾਂ ਮੈਂ ਕਿਹਾ ਕੀ ਪੜ੍ਹਾਈ ਕਰਦੀ ਆ ਤੂੰ ਫਿਰ? ਕਹਿੰਦੀ ਮੈਂ ਪੜ੍ਹਦੀ ਹਾਂ ਵਧੀਆ ਵਧੀਆ, ਬਸ ਹੁਣ ਮੈਂ ਲੱਗ ਜੂੰਗੀ ਕਿਸੇ ਪਾਸੇ, ਵੀ ਵਧੀਆ ਪੜ੍ਹਾਈ ਚੱਲੀ ਜਾਂਦੀ ਮੇਰੀ। ਮੈਂ ਕਿਹਾ ਅੱਛਾ ਅੱਛਾ। ਮੈਂ ਕਿਹਾ ਚੱਲ ਮੈਂ ਵੀ ਤੇਰੇ ਆਊਂਗਾ, ਕਿੱਥੇ ਪੜ੍ਹਦੀ ਆ ਤੂੰ? ਅਤੇ ਮੈਨੂੰ ਕਹਿੰਦੀ ਨਹੀਂ ਨਹੀਂ ਤੂੰ ਕੀ ਕਰਨਾ, ਮੈਨੂੰ ਕਹਿੰਦੀ ਆ ਕੇ ਤੂੰ ਵੀ ਕੋਈ ਨਾ, ਜੇ ਆਉਣਾ ਹੋਇਆ ਤਾਂ ਮੈਨੂੰ ਦੱਸ ਦੀ, ਫੋਨ ਲਾ ਕੇ ਆਈ ਪਹਿਲਾਂ ਤੂੰ, ਠੀਕ ਹੈ। ਮੈਂ ਕਿਹਾ ਕੋਈ ਨਾ। ਮੈਂ ਆਪਣੇ ਦੋਸਤ ਨੂੰ ਦੱਸਿਆ ਵੀ ਤੂੰ ਕਿੱਥੇ ਜਾਣਾ, ਠੀਕ ਹੈ, ਵੀ ਕਿੱਥੇ ਜਾਏਂਗਾ ਤੂੰ, ਮੈਨੂੰ ਦੱਸੀ ਚੰਗਾ ਵੀ ਕਿੱਥੇ ਆ ਉਹ।
ਅਤੇ ਮੈਨੂੰ ਉਹ ਲੈ ਕੇ ਜਾਂਦਾ ਅਤੇ ਮੇਰੀ ਘਰ ਵਾਲੀ ਉੱਥੇ ਹੀ ਹੁੰਦੀ ਆ ਉਹ ਸੈਂਟਰ ਦੇ ਵਿੱਚ ਹੈ ਨਾ। ਮੈਂ ਜਾਂਦਾ ਅਤੇ ਮੈਂ ਆਪਦੀ ਪਰਚੀ ਕਟਾਉਣਾ, ਠੀਕ ਹੈ, ਅਤੇ ਮੈਂ ਜਾ ਕੇ ਰੂਮ ਦੇ ਵਿੱਚ ਪੈ ਜਾਂਦਾ। ਮੈਂ ਕਹਿੰਦਾ ਵੀ ਜਿਹੜੀ ਆਹ ਕੁੜੀ ਇਹਦੇ ਵਾਸਤੇ ਭੇਜੀ ਸੀ ਉਹ ਮੇਰੇ ਵਾਸਤੇ ਭੇਜਿਓ। ਅਤੇ ਉਹੀ ਕੁੜੀ ਜਦੋਂ ਮੇਰੇ ਕੋਲ ਆਉਂਦੀ ਹੈ ਅਤੇ ਮੈਂ ਉਹਦੇ ਮੂੰਹ ਫਿਰ ਜਦੋਂ ਮੈਂ ਕੁੰਡੀ ਲਾ ਲੈਂਦਾ, ਲਾ ਲੈਂਦੀ ਆ ਉਹ ਅਤੇ ਮੇਰੇ ਕੋਲ ਆਉਂਦੀ ਹੈ ਤਾਂ ਉਦੋਂ ਮੈਂ ਪੁੱਛਦਾ ਉਹਨੂੰ ਵੀ ਹੁਣ ਦੱਸ ਕੀ ਗੱਲ ਆ, ਆਹ ਕਿਹੜੇ ਕੰਮਾਂ 'ਚ ਪਈ ਆ ਤੂੰ? ਉਹ ਕਹਿੰਦੀ ਹਾਏ ਮੈਂ ਮਰ ਗਈ, ਇਹ ਕੀ ਹੋ ਗਿਆ? ਮੈਂ ਕਿਹਾ ਮੈਂ ਤੇਰਾ ਘਰ ਵਾਲਾ, ਤੂੰ ਮੈਨੂੰ ਹੀ ਦੱਸਦੀ ਨਹੀਂ ਪਈ ਜਦੋਂ ਵੀ ਮੈਂ ਕੀ ਕੰਮ ਕਰਦਾ ਕੀ ਨਹੀਂ, ਤੂੰ ਆਹ ਕਿਹੜੇ ਕੰਮਾਂ 'ਚ ਪਈ ਆ, ਤੈਨੂੰ ਪੈਸਿਆਂ ਦੀ ਘਾਟ ਆ? ਕਹਿੰਦੀ ਨਹੀਂ ਨਹੀਂ ਮੈਨੂੰ ਸ਼ੌਂਕ ਆ। ਮੈਂ ਕਿਹਾ ਤੈਨੂੰ ਸ਼ੌਂਕ ਆ ਫਿਰ ਮੇਰੇ ਨਾਲ ਵਿਆਹ ਕਿਉਂ ਕਰਾਇਆ? ਕੋਈ ਕੋਠੇ 'ਤੇ ਰਹਿਣ ਲੱਗ ਜਾਂਦੀ, ਉਹੀ ਲੈਣ ਲੱਗ ਜਾਂਦੀ। ਮੇਰੇ ਕੋਲ ਕੀ ਲੈਣ ਆਈ ਸੀਗੀ? ਮੇਰੀ ਇੱਜ਼ਤ ਕੀ ਰਹਿ ਗਈ? ਮੇਰੀ ਯਾਰਾਂ ਬੇਲੀਆਂ 'ਚ ਮੇਰੀ ਇੱਜ਼ਤ ਕੀ ਰਹਿ ਗਈ? ਮੈਨੂੰ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਮੇਰੇ ਪਿੰਡ ਦੇ ਵਿੱਚ ਬਹੁਤ ਸਾਰੇ ਮੁੰਡੇ ਉਹ ਮੇਰੀ ਘਰ ਵਾਲੀ ਕੋਲ ਮਸਾਜ ਕਰਾ ਕੇ ਜਾਂਦੇ ਰਹੇ ਅਤੇ ਨਜ਼ਾਰੇ ਲੈ ਕੇ ਜਾਂਦੇ ਰਹੇ ਆ। ਮੈਨੂੰ ਬਾਅਦ ਦੇ ਵਿੱਚ ਪਤਾ ਲੱਗਿਆ, ਮੈਨੂੰ ਪਤਾ ਮੈਂ ਕੰਡੇ ਕਿਵੇਂ ਕੱਢੇ ਆ ਬਈ, ਉਹ ਬਹੁਤ ਤਕਲੀਫ 'ਚ ਕੰਡੇ ਕੱਢੇ ਆ। ਮੈਂ ਆਪਣੀ ਘਰ ਵਾਲੀ ਨੂੰ ਉੱਥੋਂ ਬਾਂਹ ਫੜੀ, ਗੱਡੀ 'ਚ ਪਾਇਆ, ਘਰੇ ਲਿਆਇਆ। ਘਰੇ ਆ ਕੇ ਮੈਂ ਆਪਦੇ ਸਹੁਰੇ ਨੂੰ ਅਤੇ ਮੇਰੀ ਸੱਸ ਨੂੰ ਫੋਨ ਲਾਇਆ। ਮੈਂ ਕਿਹਾ ਮੇਰੇ 'ਚ ਦੱਸੋ, ਮੇਰੇ 'ਚ ਕੀ ਪ੍ਰੋਬਲਮ ਕੀ ਹੈ ਮੇਰੇ 'ਚ? ਕਹਿੰਦੀ ਕੀ ਹੋ ਗਿਆ ਪੁੱਤ? ਮੈਂ ਕਿਹਾ ਤੁਹਾਡੀ ਕੁੜੀ ਮੈਨੂੰ ਕਹਿੰਦੀ ਆ ਵੀ ਮੈਂ ਪੜ੍ਹਨ ਜਾਂਦੀ ਹਾਂ, ਇਹ ਜਾਂਦੀ ਆ ਕਿੱਥੇ? ਮਸਾਜ ਕਰਨ, ਜਿੱਥੇ ਹਰ ਤਰ੍ਹਾਂ ਦੇ ਬੰਦੇ ਆਉਂਦੇ ਆ, ਜਿੱਥੇ ਹਰ ਤਰ੍ਹਾਂ ਦੀ ਜਵਾਨੀ ਆਉਂਦੀ ਹੈ, ਜਿੱਥੇ ਉਹਨਾਂ ਨਾਲ ਗਲਤ ਕੰਮ ਵੀ ਕਰਦੀ ਹੈ, ਜਿਸਮ ਫਰੋਸ਼ੀ ਦਾ ਧੰਦਾ ਵੀ ਕਰਦੀ ਹੈ, ਤਾਂ ਉੱਥੇ ਮਸਾਜ ਵੀ ਕਰਦੀ ਹੈ। ਅਤੇ ਮੇਰਾ ਦੋਸਤ ਇਹਦੇ ਕੋਲ ਜਾ ਕੇ ਆਇਆ ਅਤੇ ਜੇ ਮੇਰੇ ਦੋਸਤ ਨੇ ਮੈਨੂੰ ਨਾ ਦੱਸਿਆ ਹੁੰਦਾ ਮੈਨੂੰ ਕਿਵੇਂ ਪਤਾ ਲੱਗਦਾ? ਠੀਕ ਹੈ। ਅਤੇ ਮੇਰੀ ਸੱਸ ਅਤੇ ਸਹੁਰਾ ਮੈਨੂੰ ਕਹਿੰਦੇ ਵੀ ਤੂੰ ਝੂਠ ਬੋਲਦਾ। ਮੈਂ ਕਿਹਾ ਤੁਹਾਨੂੰ ਮੈਂ ਸਬੂਤ ਕੀ ਦੇਵਾਂ ਹੁਣ, ਮੇਰੀ ਤਾਂ ਜ਼ਿੰਦਗੀ ਰੋਲਤੀ ਤੁਸੀਂ, ਅਤੇ ਤੁਹਾਨੂੰ ਸਬੂਤ ਫੇਰ ਹੀ ਮਿਲੂਗਾ ਜੇ ਮੈਂ ਫਾਹਾ ਲੈ ਕੇ ਮਰ ਜਾਂ, ਫਿਰ ਤੈਨੂੰ ਪਤਾ ਲੱਗ ਜੂਗਾ ਵੀ ਤੁਸੀਂ ਹਾਂ ਮੈਂ ਆਹ ਕੰਮ ਕਰਦੀ ਹਾਂ। ਮੇਰੀ ਘਰ ਵਾਲੀ ਮੇਰੇ ਪੈਰੀਂ ਹੱਥ ਲਾਵੇ, ਮੈਨੂੰ ਮਾਰ ਦੇ, ਕੁੱਟ ਲਾ, ਮੈਨੂੰ ਲੱਤ ਬਾਂਹ ਤੋੜ ਦੇ ਮੇਰੀ, ਪਰ ਮੇਰੇ ਮਾਂ ਪਿਓ ਨੂੰ ਫੋਨ ਨਹੀਂ ਲਾਉਣਾ ਸੀ ਤੂੰ। ਮੈਂ ਕਿਹਾ ਮੈਂ ਕਿਉਂ ਨਾ ਲਾਉਣਾ ਸੀ? ਕੱਲ੍ਹ ਨੂੰ ਕੋਈ ਗੱਲ ਬਣ ਜੇ, ਤੂੰ ਤੇਰੀ ਘਰ ਵਾਲੀ ਤੇਰੇ ਮਾਂ ਪਿਓ ਮੈਨੂੰ ਕਹਿਣਗੇ ਵੀ ਸਾਡੀ ਕੁੜੀ ਕਿਹੜੇ ਕੰਮੇ ਲਾਈ ਹੈ ਤੂੰ, ਅਤੇ ਜਦੋਂ ਮੈਨੂੰ ਪਤਾ ਹੀ ਨਹੀਂ ਮੇਰੀ ਘਰ ਵਾਲੀ ਕਿਹੜੇ ਕੰਮ ਲੱਗੀ ਹੋਈ ਹੈ।
ਤੂੰ ਉਹਨੂੰ ਕਹਿ ਵੀ ਮੈਂ ਤਾਂ ਮਾਂ ਪਿਓ ਨੂੰ ਤੈਨੂੰ ਫੋਨ ਤਾਂ ਲਾਇਆ ਨਾ ਕਿਉਂਕਿ ਮੇਰੀ ਤੂੰ ਇੱਜ਼ਤ ਬਹੁਤ ਬਣਾ ਰਹੀ ਹੈ, ਵੀ ਮੇਰੀ ਤਾਂ ਪਿੰਡ ਦੇ ਵਿੱਚ ਬੜੀ ਵਾਹ ਵਾਹ ਹੋ ਰਹੀ ਹੈ, ਥੂ ਥੂ ਕਰਾਈ ਜਾਂਦੀ ਹੈ।
ਮੈਂ ਆਪਦੇ ਸਾਲੀਆਂ ਨੂੰ ਫੋਨ ਲਾਇਆ, ਮੇਰੀਆਂ ਸਾਲੀਆਂ ਅੱਗੋਂ ਬੋਲਦੀਆਂ ਵੀ ਸਾਨੂੰ ਪਤਾ ਹੀ ਸੀਗਾ ਸਾਡੀ ਜਿਹੜੀ ਮੇਰੀ ਸਾਡੀ ਭੈਣ ਵੀ ਇਹੋ ਜਿਹੀ ਆ। ਮੈਂ ਕਿਹਾ ਜਦੋਂ ਤੁਹਾਨੂੰ ਪਤਾ ਸੀ ਤੁਹਾਡੀ ਭੈਣ ਇਹੋ ਜਿਹੀ ਹੈ ਤਾਂ ਮੇਰੇ ਕਿਉਂ ਗਲ ਪਾਈ ਤੁਸੀਂ?
ਸਾਲੀ ਕੀ ਕਹਿੰਦੀ?
ਸਾਲੀ ਮੈਨੂੰ ਕਹਿੰਦੀ ਵੀ ਸਾਨੂੰ ਤਾਂ ਪਹਿਲਾਂ ਪਤਾ ਹੀ ਸੀਗਾ ਵੀ ਇਹੋ ਜਿਹੀ ਇਹ। ਮੈਂ ਕਿਹਾ ਜੇ ਇਹੋ ਜਿਹੀ ਸੀ ਫਿਰ ਮੇਰੇ ਨਾਲ ਕਿਉਂ ਫਸਾਈ ਆ? ਮੇਰੀ ਜ਼ਿੰਦਗੀ ਖਰਾਬ ਕੀਤੀ ਹੈ ਤੁਸੀਂ, ਮੈਨੂੰ ਤਾਂ ਦੱਸ ਦਿੰਦੇ ਮੈਂ ਕੀ ਗੁਨਾਹ ਕੀਤਾ ਸੀਗਾ, ਬਈ ਜਿੱਥੇ ਮੈਂ ਛਾਤੀ ਚੌੜੀ ਕਰਕੇ ਪਿੰਡ ਦੇ ਵਿੱਚ ਤੁਰਦਾ ਸੀ ਨਾ, ਮੈਂ ਹੁਣ ਤੁਰਨ ਜੋਗਾ ਨਹੀਂ ਰਿਹਾ।
ਮੈਂ ਕੀ ਮਾੜਾ ਕਰਤਾ। ਹੁਣ ਤਾਂ ਜਾਣੀ ਕਿ ਉਹ ਤਬਦੀਲੀ ਜਿਹੜੀ ਤੁਹਾਡੀ ਜ਼ਿੰਦਗੀ ਪਹਿਲਾਂ ਵਾਲੀ ਤੇ ਹੁਣ ਵਾਲੀ ਹੈ ਨਾ, ਉਹਦੇ ਵਿੱਚ ਬਹੁਤ ਤਬਦੀਲੀ ਆ ਗਈ ਹੋਣੀ ਹੈ।
ਤਬਦੀਲੀ ਬਈ ਪੂਰੀ ਹੈਗੀ। ਤਬਦੀਲੀ ਇਹ ਹੈਗੀ ਮੈਨੂੰ ਵਿਸ਼ਵਾਸ ਨਹੀਂ ਆਉਂਦਾ ਹੁਣ ਤਾਂ ਇਹੋ ਜਿਹਾ ਹੋ ਗਿਆ ਬਈ ਮੈਨੂੰ ਮਾਂ ਦੀ ਮਾਂ 'ਤੇ ਵਿਸ਼ਵਾਸ ਨਹੀਂ ਹੈਗਾ।
ਜਾਣੀ ਕਿ ਵੀ ਇੱਕ ਵਾਰੀ ਵਿਸ਼ਵਾਸ ਟੁੱਟਿਆ ਵੀ ਜਿਵੇਂ ਹੁਣ ਪਿੰਡ ਦੇ ਵਿੱਚ ਅੱਗੇ ਤੁਹਾਨੂੰ ਬੰਦੇ ਹੱਥ ਚੱਕਦੇ ਸੀ, ਹੁਣ ਜਾਣੀ ਕਿ ਕੋਈ ਬਾਹਰ ਚ ਬਾਜ ਵੀ ਮਾਰੇ ਤੁਹਾਨੂੰ ਐਂ ਹੁੰਦਾ ਵੀ ਕੀ ਕਰਨਾ ਬਾਹਰ ਆਪਾਂ।
ਕੀ ਕਰਨਾ ਆਪਾਂ।
ਜਿਹੜੀ ਹੁਣ ਇਹ ਤੂੰ ਉਹਨੂੰ ਪੁੱਛਿਆ ਨਹੀਂ ਘਰ ਵਾਲੀ ਨੂੰ ਵੀ ਤੇਰੇ ਇਹੋ ਜਿਹਾ ਕੀ ਦਿਮਾਗ 'ਚ ਕੀੜਾ ਉੱਠਿਆ ਵੀ ਜਿਹੜੇ 6-7 ਸਾਲ ਆਪਣੇ ਵਧੀਆ ਲੰਘੇ, ਆਹ ਕੀ ਕੰਮ ਕੀਤਾ?
ਬਈ ਸਾਡੇ ਨਾ ਸਾਡਾ ਗਲੀ ਦੇ ਵਿੱਚ ਘਰ ਆ ਜਿੱਥੇ ਘੱਟੋ ਘੱਟ 20-25 ਘਰ ਆ, ਉੱਥੋਂ ਦੀਆਂ ਬੁੜੀਆਂ ਸਾਡੀਆਂ ਲੱਗੀਆਂ ਹੋਈਆਂ ਅਤੇ ਜਿਨ੍ਹਾਂ ਨੇ ਉਹਨੂੰ ਉਕਸਾਇਆ, ਜਿਨ੍ਹਾਂ ਨੇ ਉਹਨੇ ਆਪਦੀ ਗੱਲਾਂ ਦੇ ਵਿੱਚ ਫਸਾਇਆ ਵੀ ਅਸੀਂ ਜਾਂਦੇ ਹਾਂ ਬਈ ਇੱਥੇ ਮਸਾਜ ਵੀ ਨਿਆਰੇ ਵੀ ਲੈਂਦੇ ਹਾਂ, ਨਾਲੇ ਮਸਾਜ ਵੀ ਕਰਦੇ, ਨਾਲੇ ਪੈਸੇ ਵੀ ਬਣਦੇ, ਵਾਧੂ ਰੁਪਈਆ ਇਹ ਕੰਮ ਦੇ ਵਿੱਚ। ਇਹੋ ਜਿਹੀਆਂ ਗੱਲਾਂ ਕਰ ਕਰਕੇ ਬਈ ਮੇਰੀ ਘਰ ਵਾਲੀ ਨੂੰ ਇਹਨਾਂ ਨੇ ਫਸਾ ਲਿਆ। ਮੇਰੀ ਘਰ ਵਾਲੀ ਮੈਨੂੰ ਕਹਿੰਦੀ ਮੈਨੂੰ ਇਹਨਾਂ ਨੇ ਫਸਾਇਆ। ਮੈਂ ਕਿਹਾ ਕਿਹੜੀਆਂ ਜਨਾਨੀਆਂ ਨਾਂ ਲੈ? ਕਹਿੰਦੀ ਮੈਂ ਨਾਂ ਨਹੀਂ ਲੈਣਾ। ਮੈਂ ਕਿਹਾ ਤੂੰ ਨਾਂ ਨਹੀਂ ਲੈਣਾ ਫਿਰ ਮੈਂ ਕਿਵੇਂ ਮੰਨਾਂ ਵੀ ਤੈਨੂੰ ਬੁੜੀਆਂ ਨੇ ਬਦਨਾਮ ਵੀ ਇਲਜ਼ਾਮ ਲਾਈ ਜਾਂਦੇ ਤੂੰ।
ਹੁਣ ਤਾਂ ਐਵੇਂ ਕਿਸੇ 'ਤੇ ਇਲਜ਼ਾਮ ਲਾਈ
ਮੈਂ ਉਹਨਾਂ ਨੂੰ ਪੰਚਾਇਤ ਮੂਹਰੇ ਲਿਆਵਾਂ, ਨੰਗਾ ਕਰਾਂ ਉਹਨਾਂ ਨੂੰ ਸਾਰਿਆਂ ਸਾਹਮਣੇ ਵੀ ਤੂੰ ਮੇਰੀ ਘਰ ਵਾਲੀ ਨੂੰ ਕਿਵੇਂ ਗਲਤ ਪਾਸੇ ਲੈ ਕੇ ਗਈ ਆਂ। ਠੀਕ ਹੈ। ਕਹਿੰਦੀ ਨਹੀਂ ਨਹੀਂ ਤੂੰ ਇਹ ਗੱਲ ਨਹੀਂ ਕਰਨੀ। ਮੈਂ ਕਿਹਾ ਗੱਲ ਕਿਉਂ ਨਹੀਂ ਕਰਨੀ? ਗੱਲ ਤਾਂ ਇਹ ਹੈ ਨਾ ਵੀ ਗੱਲ ਕਰਨੀ ਕਿਉਂ ਨਹੀਂ, ਵੀ ਜਦੋਂ ਤੁਸੀਂ ਗੱਲ ਹੀ ਨਹੀਂ ਕਰਨ ਦਿੰਦੇ ਫਿਰ ਮੈਨੂੰ ਕਿਵੇਂ ਪਤਾ ਲੱਗੂਗਾ ਵੀ ਮੇਰੀ ਘਰ ਵਾਲੀ ਨੂੰ ਕਿਹਨੇ, ਕੱਲ੍ਹ ਨੂੰ ਮੇਰੀ ਕੁੜੀ ਨੂੰ ਵੀ ਕਰੂਗਾ ਕੋਈ। ਅਤੇ ਬਸ ਫਿਰ ਬਾਈ ਆਹੀ ਗੱਲ ਆ ਵੀ ਯਾਰ ਬਹੁਤ ਤਕਲੀਫ 'ਚੋਂ ਨਿਕਲਿਆ ਮੈਂ। ਮੈਂ ਆਪਦੀ ਘਰ ਵਾਲੀ ਨੂੰ ਬਥੇਰਾ ਸਮਝਾਇਆ ਵੀ ਹਟ ਜਾ, ਹਟ ਜਾ, ਹਟ ਜਾ, ਪਰ ਹਜੇ ਵੀ ਉਹ ਮੈਨੂੰ ਕਹਿੰਦੀ ਆ ਵੀ ਮੈਂ ਤੇਰੇ 'ਤੇ ਪਰਚਾ ਪਵਾ ਦੂੰ। ਮੈਨੂੰ ਕਹਿੰਦੀ ਮੈਂ ਤੇਰੇ 'ਤੇ ਪਰਚਾ ਪਵਾ ਦੂੰ ਵੀ ਤੂੰ ਹਾਂ ਵੀ ਸਾਰਾ ਕੁਝ ਟੱਪ ਗਈ, ਹੱਦਾਂ ਟੱਪ ਕੇ ਉਹ ਮੈਨੂੰ ਹੁਣ ਕਹਿੰਦੀ ਵੀ ਮੈਂ ਤੇਰੇ 'ਤੇ ਪਰਚਾ ਪਾਉਂਗੀ।
ਨਾਲੇ ਚੋਰ ਨਾਲ ਚਤਰਾਈਆਂ।
ਚੋਰ ਨਾਲ ਚਤਰਾਈਆਂ। ਮੈਂ ਕਿਹਾ ਤੈਨੂੰ ਨਾਲੇ ਮੈਂ ਰੰਗੇ ਹੱਥੀਂ ਫੜਿਆ, ਨਾਲੇ ਰੰਗੇ ਹੱਥੀਂ ਫੜਿਆ।
ਮੈਂ ਇੱਕ ਚਲੋ ਹੋਰ ਸਾਡੇ ਜਿਹੜੀਆਂ ਹੁਣ ਇਹ ਕੁੜੀਆਂ ਇਹ ਕੰਮ ਕਰ ਰਹੀਆਂ ਹਨਾ, ਚੱਲ ਕਈਆਂ ਦੀ ਤਾਂ ਮਜਬੂਰੀ ਆ, ਕਈ ਵਾਰ ਘਰ 'ਚ ਬਿਮਾਰ ਠਮਾਰ ਹੁੰਦਾ, ਮਾਂ ਪਿਓ ਨਹੀਂ ਕੰਮ ਕਰਨ ਵਾਲੇ ਹੁੰਦੇ, ਉਹਨਾਂ ਨੂੰ ਐਂ ਹੁੰਦਾ ਵੀ ਚੱਲ ਇਸੇ ਕੰਮ ਕਰਾਂਗੇ ਨਾਲ ਚਾਰ ਪੈਸੇ ਦਵਾਈ ਦਾ ਨੂੰ ਹੋਰ ਆਪਣਾ ਵਧੀਆ ਗੁਜ਼ਾਰਾ ਹੋਊ। ਜਿਨ੍ਹਾਂ ਦੇ ਹੁੰਦੇ ਸੁੰਦੇ ਜਿਵੇਂ ਤੁਸੀਂ ਕਹਿੰਦੇ ਵੀ ਅਸੀਂ ਸਾਡੇ ਕੋਲ ਵਾਧੂ ਪੈਸਾ ਹੁੰਦੇ ਸੁੰਦੇ ਵੀ ਇਹ ਕੰਮ ਕਰਦੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹੁੰਦੇ ਹੋਏ ਬਈ ਉਹਨਾਂ ਨੂੰ ਬਸ ਠੀਕ ਹੈ, ਹਰ ਤਰ੍ਹਾਂ ਦੇ ਮੁੰਡੇ ਨੂੰ ਚਖਣਾ, ਸਵਾਦ ਲੈਣਾ, ਇਹ ਚੀਜ਼ਾਂ ਦਾ ਸਵਾਦ ਜਦੋਂ ਪੈ ਜੇ ਜ਼ਿੰਦਗੀ ਉਹਨਾਂ ਨੂੰ ਕੁੜੀਆਂ ਨੂੰ ਤਾਂ ਬਈ ਫਿਰ ਇਹ ਛੁੱਟਿਆ ਨਹੀਂ ਜਾਂਦਾ ਹੈ ਨਾ। ਮੈਂ ਆਪਦੀ ਘਰ ਵਾਲੀ ਨੂੰ ਬਥੇਰਾ ਸਮਝਾਇਆ ਵੀ ਤੂੰ ਹਟ ਜਾ, ਹਜੇ ਵੀ ਨਹੀਂ ਉਹ ਹਟਦੀ ਪਈ, ਹਜੇ ਵੀ ਕਹਿੰਦੀ ਮੈਂ ਕਰੂੰਗੀ। ਹੁਣ ਤਾਂ ਫਿਰ ਹੁਣ ਤਾਂ ਮੈਂ ਸ਼ਰੇਆਮ ਹੀ ਕਰੂੰਗਾ ਜਦੋਂ ਮੈਨੂੰ ਮੇਰੇ ਬਾਰੇ ਪਤਾ ਹੀ ਲੱਗ ਗਿਆ, ਕਿਉਂਕਿ ਜਨਾਨੀ ਮੂਹਰੇ ਬਈ ਬੰਦਾ ਕੀ ਬੋਲੇ, ਕੀ ਬੋਲੇ ਜਨਾਨੀ ਮੂਹਰੇ, ਕਿਉਂਕਿ ਵੀ ਸੁਣਵਾਈ ਕਾਨੂੰਨ ਮੂਹਰੇ ਵੀ ਸੁਣਵਾਈ ਕਿਹਦੀ ਹੁੰਦੀ ਹੈ? ਕਾਨੂੰਨ ਮੂਹਰੇ ਵੀ ਸੁਣਵਾਈ ਕੁੜੀਆਂ ਦੀ ਵੱਧ ਹੁੰਦੀ ਹੈ। ਮੈਂ ਉਹਨੂੰ ਕੁੱਟ ਮਾਰ ਵੀ ਨਹੀਂ ਸਕਦਾ, ਲੱਤ ਬਾਂਹ ਵੀ ਨਹੀਂ ਤੋੜ ਸਕਦਾ, ਫਿਰ ਮੈਂ ਆਪਦੇ ਜਵਾਕਾਂ ਨੂੰ ਕਿਵੇਂ ਸਾਂਭੂਗਾ? ਇਹ ਤਾਂ ਇਹੋ ਜਿਹੀ ਨਿਕਲਣੀ ਨਿਕਲ ਗਈ, ਹੁਣ ਮੈਂ ਆਪਦੇ ਜਵਾਕਾਂ ਨੂੰ ਕਿਵੇਂ ਸਾਂਭੂੰਗਾ? ਬਈ ਮੈਨੂੰ ਤਾਂ ਬਹੁਤ ਦੁਖੀ ਹਾਂ, ਮੈਨੂੰ ਤਾਂ ਮਿਹਣਾ ਮਾਰਦੇ ਲੋਕ। ਹੁਣ ਮੈਂ ਕਿਸੇ ਸੱਥ ਦੇ ਵਿੱਚ ਬਹਿ ਕੇ ਗੱਲਬਾਤ ਵੀ ਨਹੀਂ ਕਰ ਸਕਦਾ ਕਿਸੇ ਨਾਲ ਵੀ ਮੇਰੇ ਨਾਲ ਕੀ ਹੋਇਆ।
ਠੀਕ ਹੈ ਬਈ, ਧੰਨਵਾਦ।
ਧੰਨਵਾਦ ਬਈ।
ਇਹ ਬਾਈ ਕਹਿੰਦਾ ਵੀ ਮੇਰਾ ਵਿਆਹ 6-7 ਸਾਲ ਪਹਿਲਾਂ ਹੋਇਆ ਸੀਗਾ ਅਤੇ ਘਰ ਵਾਲੀ ਮੇਰੀ ਕਹਿੰਦਾ ਕਿਸੇ ਪਿੱਛੇ ਲੱਗ ਕੇ ਕਹਿੰਦੀ ਮਸਾਜ ਕਰਾਉਣ ਵਾਲੇ ਦੇ ਸੈਂਟਰ 'ਚ ਲੱਗ ਗਈ ਤਾਂ ਮੈਨੂੰ ਕਹਿੰਦੀ ਸਟੂਡੈਂਟ ਸੈਂਟਰ ਕਹੀ ਗਈ। ਜਾਂ ਮੈਂ ਪੁੱਛਿਆ, ਅੱਜ ਮੇਰੇ ਯਾਰ ਦੋਸਤ ਗਏ, ਉਹਨਾਂ ਨੇ ਜਦੋਂ ਦੱਸਿਆ ਮੈਨੂੰ, ਕਹਿੰਦਾ ਮੇਰੇ ਵੀ ਜ਼ਮੀਨ ਪੈਰਾਂ ਥੱਲੋਂ ਨਿਕਲ ਗਈ, ਮੇਰੀ ਜ਼ਿੰਦਗੀ ਕਹਿੰਦਾ ਤਬਾਹ ਕਰਤੀ। ਪਹਿਲਾਂ ਕੁਛ ਹੋਰ ਚੱਲੀ ਗਿਆ, ਹੁਣ ਕੁਛ ਹੋਰ ਚੱਲੀ ਗਿਆ। ਪਹਿਲਾਂ ਕਹਿੰਦਾ ਅਸੀਂ ਸੱਥ 'ਚ ਚੌੜੇ ਹੋ ਕੇ ਲੰਘਦੇ ਸੀ, ਚੱਲ ਯਾਰ ਸਾਡੀ ਇੱਜ਼ਤ ਆ, ਬੰਦੇ ਵੀ ਇੱਜ਼ਤ ਕਰਦੇ ਸੀ, ਮਾਣ ਇੱਜ਼ਤ ਬਖਸ਼ਦੇ ਸੀ। ਹੁਣ ਕਹਿੰਦਾ ਜੇ ਕੋਈ ਬਾਹਰ 'ਚ ਬਾਜ਼ ਹੀ ਮਾਰ ਲੈਂਦਾ, ਬਾਹਰ ਨਿਕਲਣਾ ਔਖਾ ਹੋ ਜਾਂਦਾ। ਜਨਾਨੀ ਉੱਤੋਂ ਵੀ ਫੜੀ ਗਈ, ਸਭ ਕੁਛ ਹੋ ਗਿਆ, ਪਰ ਹੁਣ ਫਿਰ ਵੀ ਇਹ ਗੱਲਾਂ ਕਰੀ ਜਾਂਦੀ ਆ ਵੀ ਮੈਂ ਤਾਂ ਜਾਊਂਗੀ, ਕੁਛ ਮਰਜ਼ੀ ਹੋ ਜੇ, ਘਰ ਮੇਰਾ ਭਲਾ ਪੱਟਿਆ ਜਾਵੇ, ਕੁਛ ਮਰਜ਼ੀ ਕਰਿਆ ਜਾਵੇ।
ਵੀ ਮੈਂ ਇੱਕ ਵਾਰੀ ਉੱਥੇ ਜਾਣਾ ਹੀ ਜਾਣਾ, ਕੁਛ ਮਰਜ਼ੀ ਹੋਈ ਜਾਵੇ। ਪਰ ਇੱਕ ਚੀਜ਼ਾਂ ਜ਼ਰੂਰ ਸੋਚ ਲਓ ਵੀ ਜਦੋਂ ਕੁੜੀਓ ਤੁਹਾਡੇ ਕੋਲ ਪੈਸਾ ਸਭ ਕੁਛ ਹੈ, ਤੁਸੀਂ ਕਿਉਂ ਕਿਸੇ ਪਿੱਛੇ ਲੱਗਦੀਆਂ? ਜਦੋਂ ਤੁਹਾਨੂੰ ਬੰਦਾ ਆਪਦੀ ਤੁਹਾਡੀ ਇੱਜ਼ਤ ਰੱਖਦਾ, ਤੁਹਾਨੂੰ ਸਭ ਕੁਛ ਉਹਦੇ ਤੁਹਾਡਾ ਜਿਹੜੇ ਸ਼ੌਂਕ ਹੁੰਦੇ ਉਹ ਪੂਰੇ ਕਰਦਾ, ਅਤੇ ਫਿਰ ਤੁਸੀਂ ਕਿਉਂ ਪਾਸੇ ਵਾਲੇ ਲੱਡੂ ਪਿੱਛੇ ਭੱਜਦੇ ਆ? ਜਿਹੜਾ ਤੁਹਾਡਾ ਘਰੇ ਆ, ਘਰੇ ਮਨੋਰੰਜਨ ਆ, ਤੁਹਾਡਾ ਸਭ ਕੁਛ ਆ, ਉਹਦੇ ਪਿੱਛੇ ਕਿਉਂ ਨਹੀਂ ਤੁਸੀਂ ਹੁੰਦੇ? ਤੁਹਾਡੇ ਲਈ ਉਹ ਜ਼ਿੰਦਗੀ ਆ, ਸਭ ਕੁਛ ਆ, ਇੱਕ ਤਰ੍ਹਾਂ ਦਾ ਮਾਣ ਇੱਜ਼ਤ ਹੁੰਦਾ, ਪਰ ਤੁਸੀਂ ਉਹ ਮਾਣ ਇੱਜ਼ਤ ਨੂੰ ਵਧਾਉਣ ਦੀ ਬਜਾਏ ਉਹਨੂੰ ਥੱਲੇ ਡਾਊਨ ਸੁੱਟਦੀਆਂ, ਬੰਦੇ ਦੀ ਵੀ ਇੱਜ਼ਤ ਖਰਾਬ ਕਰਦੀਆਂ ਅਤੇ ਆਪਦੀ ਵੀ ਇੱਜ਼ਤ ਖਰਾਬ ਕਰਦੀਆਂ। ਜਦੋਂ ਤੁਸੀਂ ਇਹ ਦਲਦਲ 'ਚ ਇੱਕ ਵਾਰੀ ਵੜ ਗਈਆਂ ਨਾ, ਤੁਹਾਨੂੰ ਨਿਕਲਣਾ ਬਹੁਤ ਔਖਾ ਹੋ ਜੂ ਅਤੇ ਉਸ ਤੋਂ ਬਾਅਦ ਤੁਹਾਨੂੰ ਪਤਾ ਹੁੰਦਾ ਵੀ ਜਦੋਂ ਜ਼ਿੰਦਗੀ ਉੱਜੜ ਜਾਂਦੀ ਹੈ, ਬਰਬਾਦ ਹੋ ਜਾਂਦੀ ਆ, ਇਹ ਤੋਂ ਬਾਅਦ ਕੁਛ ਨਹੀਂ ਹੁੰਦਾ। ਫਿਰ ਤੁਸੀਂ ਪਿਛਲਾ ਸਮਾਂ ਯਾਦ ਕਰਕੇ ਪਛਤਾਉਣਗੀਆਂ ਵੀ ਅਸੀਂ ਕਾਸ਼ ਉਹਦੇ ਨਾ ਇਹ ਕੰਮ ਕਰਦੇ, ਨਾ ਇਹ ਕੰਮ ਕਰਦੇ। ਅਸੀਂ ਵੀਡੀਓ ਜੋ ਕੁਛ ਕਰਦੇ ਹਾਂ, ਅਸੀਂ ਬੰਦੇ ਨੂੰ ਸਿੱਖਿਆ ਹੀ ਦਿੰਦੇ ਹੁੰਦੇ ਹਾਂ। ਸਾਡੀ ਮੰਨ ਕੇ ਚੱਲੋ ਜੋ ਕੁਛ ਵੀ ਹੁੰਦਾ, ਆਪਾਂ ਬੰਦੇ ਨੂੰ ਕਿ ਸਮਝਾ ਤਾ, ਉਹਦੇ ਵਿੱਚੋਂ ਦੋ ਚਾਰ ਬੰਦੇ ਵੇਖ ਕੇ ਜੇ ਇਹ ਚੀਜ਼ ਨੂੰ ਆਪਦੇ ਗੌਰ ਕਰ ਲੈਣਗੇ ਤਾਂ ਉਹ ਗੱਲ ਚੰਗੀ ਹੁੰਦੀ ਹੈ। ਸਾਡੀ ਵੀਡੀਓ ਜਿਹੜੀ ਹੁੰਦੀ ਹੈ ਇੱਕ ਸਿੱਖਿਆ ਲਈ ਹੁੰਦੀ ਹੈ, ਇੱਕ ਐਂਟਰਟੇਨਮੈਂਟ ਲਈ ਹੁੰਦੀ ਹੈ। ਸਾਡੀ ਵੀਡੀਓ ਨੂੰ ਸਿੱਧੇ ਪਾਸੇ ਰੱਖੋ।